ਕਿ Tarn Taran ਵਿੱਚ ਨਗਰ ਕੌਂਸਲ ਵੋਟਾਂ ਦੇ ਵਿੱਚ ਜਿਹੜੇ ਮੌਜੂਦਾ ਵਿਧਾਇਕ ਨੇ ਕਸ਼ਮੀਰ ਸੋਹਲ ਸਾਹਿਬ, ਕਹਿੰਦੇ ਉਹਨਾਂ ਦੀ ਪਤਨੀ ਹਾਰ ਗਈ ਹੈ ਤੇ ਇੱਕ ਆਜ਼ਾਦ ਬੀਬੀ ਉੱਥੇ ਜਿਹੜੀ ਉਹ ਨੰਬਰ ਲੈ ਗਈ ਹੈ, ਕਹਿ ਲਓ ਬਾਜ਼ੀ ਮਾਰ ਗਈ ਹੈ। ਤੇ ਇਹ ਹੁਣ ਸੋਹਲ ਸਾਹਿਬ ਤਾਂ ਪਹਿਲਾਂ ਤੋਂ ਜ਼ੋਰ ਬਹੁਤ ਲਾ ਰਹੇ ਸੀ, ਜ਼ੋਰ ਵੀ ਇੰਨਾ ਲਾਇਆ ਵੀ ਆਪਾਂ ਵੇਖਿਆ ਪਹਿਲਾਂ ਗੱਲਬਾਤ ਵੀ ਕਰਦੇ ਰਹੇ ਕਿ ਆਪਸ ਦੇ ਵਿੱਚ ਵੀ ਟਸਲ ਹੁੰਦਾ ਰਿਹਾ ਆਮ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਵਿੱਚ ਵੀ, ਪਰ ਦੂਜੀ ਵਾਰੀ 'ਚ ਫੇਰ ਪਿੱਛੇ ਰਹਿ ਗਏ ਆ, ਨੰਬਰ ਬੀਬੀ ਲੈ ਗਈ ਹੈ ਦੂਸਰੀ।
ਨਹੀਂ ਬੀਬੀ, ਦੇਖੋ, ਮੇਰੇ ਖਿਆਲ ਦੇ ਨਾਲ ਇਹ ਵੀ ਇੱਕ ਇਤਿਹਾਸਕ ਘਟਨਾ ਹੈ ਕਿ Tarn Taran ਦੇ ਵਿੱਚ ਜਿਹੜੀ ਇਹ ਕੌਂਸਲ ਚੋਣ ਆ,
ਹੂੰ ਜੀ,
ਉਹਦੇ ਵਿੱਚ ਆਜ਼ਾਦ ਬਹੁਮਤ ਦੇ ਨੇੜੇ ਪਹੁੰਚ ਗਏ ਨੇ।
ਕੀ ਬਾਤ ਹੈ।
ਮਤਲਬ ਕਿ ਉਹ ਜੇ ਇਕੱਠੇ ਹੋ ਜਾਂਦੇ ਆ ਤੇ ਉਹ ਆਪਦਾ ਪ੍ਰਧਾਨ ਬਣਾ ਸਕਦੇ ਆ
ਹੂੰ ਕੀ ਬਾਤ ਹੈ, ਇਹ ਤੇ ਬਹੁਤ ਅੱਛੀ ਗੱਲ ਹੈ, ਵੱਖਰੀ ਗੱਲ ਹੈ ਨਾਲੇ।
ਆਜ਼ਾਦ। ਸਰ, ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਆਜ਼ਾਦ ਉਮੀਦਵਾਰਾਂ ਦਾ ਭਵਿੱਖ ਠੀਕ ਹੋਏਗਾ।
ਹੂੰ ਹੂੰ ਉਹ ਬਹੁਮਤ ਵੱਲ ਜਾ ਸਕਦੇ ਆ।
ਨਹੀਂ ਸਰ, ਉਹਦਾ ਇੱਕ ਕਾਰਨ ਹੈ, ਇਹ ਕੋਈ ਮਜ਼ਾਕ ਦੀ ਗੱਲ ਨਹੀਂ, ਇਹ ਸਾਡੀ ਸਿਆਸਤ ਵਾਸਤੇ ਇੱਕ ਤਰਾਸਦਿਕ ਪੱਖ ਹੈ ਕਿ ਦੇਖੋ, ਤੀਜਾ ਬਦਲ ਪੰਜਾਬ ਦੀ ਜਦੋਂ ਤੋਂ ਕਹਿ ਲਓ ਪੁਨਰਗਠਨ ਹੋਇਆ ਜਾਂ ਆਜ਼ਾਦੀ ਤੋਂ ਬਾਅਦ, ਇਹ ਇੱਕ ਬਹੁਤ ਵੱਡਾ ਘਟਨਾਕ੍ਰਮ ਸੀ ਕਿ ਆਮ ਆਦਮੀ ਪਾਰਟੀ ਨੂੰ ਇੱਕ ਜ਼ਬਰਦਸਤ ਮੈਂਡੇਟ ਮਿਲਿਆ।
ਹੂੰ ਜੀ। ਹੂੰ ਹੂੰ
ਕੋਈ ਛੋਟੀ ਘਟਨਾ ਨਹੀਂ ਹੈ ਸਾਹਿਬ।
ਹੂੰ ਜੀ ਜੀ ਬਿਲਕੁਲ।
ਇਸ ਤੋਂ ਪਹਿਲਾਂ ਅਕਾਲੀਆਂ ਨੇ ਸੀਟਾਂ ਤੇ ਬਹੁਤ ਵੱਡੇ ਪੱਧਰ ਤੇ ਪ੍ਰਾਪਤ ਕੀਤੀਆਂ ਸਨ ਇੱਕ ਵਾਰੀ, ਪਰ ਇੱਕ ਤੀਜੀ ਧਿਰ ਤੇ ਜਿਹੜੀ ਹਾਲ ਦੇ ਵਿੱਚ ਹੀ ਜੰਮੀ ਸੀ, ਉਸਨੇ ਜਿਸ ਤਰ੍ਹਾਂ ਨੱਬੇ ਤੋਂ ਉੱਤੇ ਸੀਟਾਂ ਹਾਸਲ ਕੀਤੀਆਂ, ਇਹ ਇੱਕ ਇਤਿਹਾਸਕ ਘਟਨਾ ਸੀ।
ਹੂੰ ਹੂੰ ਜੀ।
ਪਰ ਉਸ ਤੋਂ ਬਾਅਦ ਇਤਿਹਾਸਕ ਗਿਰਾਵਟ ਵੀ ਹੋ ਗਈ ਉਹਦੇ ਗ੍ਰਾਫ ਦੇ ਵਿੱਚ।
ਹੂੰ ਜੀ।
ਮਾਫ ਕਰਨਾ, ਪਾਰਟੀਆਂ ਕਦੇ ਖਤਮ ਨਹੀਂ ਹੁੰਦੀਆਂ।
ਹੂੰ
ਇਹ ਤੇ ਜੁਮਲਾ ਭਗਵੰਤ ਮਾਨ ਜੀ ਦਾ ਵੀ ਗਲਤ ਸੀਗਾ ਕਿ ਉੱਨੀ ਸੌ ਵੀਹ ਚ ਬਣਿਆ ਅਕਾਲੀ ਦਲ ਵੀਹ ਸੌ ਉੱਨੀ ਚ ਖਤਮ ਹੋ ਜਾਏਗਾ।
ਹੂੰ
ਔਰ ਤੁਹਾਡੇ ਸਾਹਮਣੇ ਅਕਾਲੀ ਦਲ ਜਿਵੇਂ ਮਰਜ਼ੀ ਆ, ਰੁੜਦਾ ਖੁੜਦਾ ਹਾਲੇ ਵੀ ਤੁਰਿਆ ਫਿਰਦਾ।
ਤੁਰਿਆ ਫਿਰਦਾ, ਬਿਲਕੁਲ।
ਪਾਰਟੀਆਂ ਕਦੇ ਖਤਮ ਨਹੀਂ ਹੁੰਦੀਆਂ ਸਭ।
ਜੀ।
ਕਾਮਰੇਡ ਦੇਖ ਲਓ ਕਿੱਥੋਂ ਕਿੱਥੇ ਆ ਗਏ, ਪਰ ਅੱਜ ਵੀ ਕਾਮਰੇਡਾਂ ਦੀ ਹੋਂਦ ਕਾਇਮ ਹੈ, ਵਿਰਲੇ ਹੀ ਹੈਗੇ ਆ।
ਹੂੰ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਮਨ ਖੱਟਾ ਹੋ ਰਿਹਾ ਹੈ, ਲੋਕਾਂ ਦਾ ਮਨ ਖੱਟਾ ਹੋ ਰਿਹਾ ਹੈ।
ਹੂੰ ਹੂੰ
ਜੋ ਪਾਰਟੀ ਸਿਸਟਮ ਹੈ, ਜੋ ਸਾਡਾ ਫਿਰ ਕਹਿ ਲਓ ਕਿ ਸੱਤਾ ਤੇ ਪਹੁੰਚ ਕੇ ਜੋ ਸਾਡਾ ਪ੍ਰਦਰਸ਼ਨ ਹੈ ਲੀਡਰਾਂ ਦਾ, ਉਹ ਲੋਕਾਂ ਨੂੰ ਨਿਰਾਸ਼ ਕਰਦਾ ਹੈ ਸਾਹਿਬ।
ਹੂੰ ਜੀ, ਬਿਲਕੁਲ।
ਤਾਂ ਫਿਰ ਹੁੰਦਾ ਕੀ ਹੈ ਕਿ ਕਈ ਵਾਰ ਇੱਕ ਝੁਕਾਅ ਹੋ ਜਾਂਦਾ ਹੈ ਕਿ ਪਾਰਟੀਆਂ ਨਾਲੋਂ ਆਜ਼ਾਦ ਉਮੀਦਵਾਰਾਂ ਨੂੰ ਪਹਿਲ ਦਿਓ, ਜਿਵੇਂ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ, ਇਹ ਤੁਹਾਡੇ ਕੋਲ ਮਿਸਾਲ ਹੈ ਕਿ ਨਹੀਂ ਐਮਪੀ ਚੋਣਾਂ 'ਚ?
ਹੂੰ ਹੂੰ ਮਿਸਾਲ ਹੈ, ਬਿਲਕੁਲ। ਜੀ ਜੀ ਜੀ।
ਤੇ ਆਓ ਹੁਣ ਕੀ ਹੋ ਰਿਹਾ ਸਥਾਨਕ ਸਰਕਾਰਾਂ ਦੀਆਂ ਚੋਣਾਂ 'ਚ?
ਹੂੰ
ਇਹ ਇੱਕ ਥਾਂ ਤੇ ਥੋੜੀ ਜਿੱਤੇ ਆਜ਼ਾਦ, ਬਹੁਤ ਥਾਵਾਂ ਤੇ ਆਜ਼ਾਦ ਉਮੀਦਵਾਰ ਜਿੱਤੇ ਨੇ।
ਹੂੰ ਬਹੁਤ ਥਾਵਾਂ ਤੇ ਜਿੱਤੇ, ਬਿਲਕੁਲ।
ਤਾਂ Tarn Taran ਚ ਤੇ ਕਮਾਲ ਹੋ ਗਿਆ, ਕਿਉਂਕਿ ਅਕਾਲੀ ਇੱਥੇ ਸ਼ਾਇਦ ਸਿੱਧਾ ਨਹੀਂ ਸੀ ਉਤਰੇ ਮੇਰੇ ਖਿਆਲ ਨਾਲ, ਜੇ ਮੈਂ ਗਲਤ ਨਹੀਂ ਆ ਤਾਂ।
ਹੂੰ ਜੀ।
ਤਾਂ ਉੱਥੇ ਆਜ਼ਾਦ ਜਿਹੜੇ ਉਮੀਦਵਾਰ ਸੀਗੇ, ਤੇ ਇਹ ਜਿਹੜਾ ਵਾਰਡ ਸੀਗਾ ਖਾਸ ਤੌਰ ਤੇ ਇੱਥੇ ਇਲੈਕਸ਼ਨ ਉਸ ਦਿਨ ਨਹੀਂ ਹੋਇਆ, ਇਲੈਕਸ਼ਨ ਹੋਇਆ ਹਟਵਾਂ, ਇਲੈਕਸ਼ਨ ਹੋਇਆ ਕੱਲ, ਤੇ ਉਸ ਇਲੈਕਸ਼ਨ 'ਚ ਸੋਹਲ ਸਾਹਿਬ ਦੀ ਸੁਪਤਨੀ ਹਾਰ ਗਏ।
ਹੂੰ ਹੂੰ ਜੀ
ਔਰ ਇਹਦਾ ਵਿਰੋਧ ਕੀਤਾ ਸੀਗਾ ਆਮ ਆਦਮੀ ਪਾਰਟੀ ਦੇ ਜਿਹੜੇ ਉੱਥੋਂ ਦੇ ਲੋਕਲ ਲੀਡਰ ਸੀ ਕਿ ਅਜਿਹਾ ਗਲਤ ਹੈ ਕਿ ਤੁਸੀਂ, ਕਮਾਲ ਦੀ ਗੱਲ ਹੈ ਕਿ ਐਮਐਲਏਸ਼ਿਪ ਨਾਲ ਵੀ ਨਹੀਂ ਰੱਜ ਰਹੇ ਯਾਰ, ਆ ਇੱਕ ਨਹੀਂ ਥਾਂ ਹੀ ਹੋ ਗਿਆ ਨਾ, ਗੋਗੀ ਜੀ ਦੀ ਵੀ ਤਾਂ ਪਤਨੀ ਹਾਰ ਗਏ, ਕਈ ਥਾਂ ਹੀ ਹੋਇਆ ਲੋਕ ਸਭਾ 'ਚ, ਜਿਵੇਂ ਇਹਨਾਂ ਦੇ ਆਪਣੇ ਵਾਰਡ ਹੀ ਹਾਰ ਗਏ ਜਾਂ ਆਪਣੇ ਜਿਹੜੇ ਹਲਕੇ ਸੀ ਉਹ ਹਾਰ ਗਏ।
ਜੀ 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 ਹੂੰ ਬਿਲਕੁਲ ਕਦੇ ਜੀ। ਹੂੰ ਜੀ ਜੀ
ਤਾਂ ਹੁਣ ਲੋਕਾਂ ਨੇ ਇਹਨਾਂ ਦੀਆਂ ਪਤਨੀਆਂ ਨੂੰ ਹਰਾ ਕੇ ਸੰਦੇਸ਼ ਇਹਨਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਹੈ ਕਿ ਸਾਹਿਬ ਗੱਲ ਇਹ ਆ ਕਿ ਚਲੋ ਦਿੱਲੀ ਵਾਲਾ ਤਾਂ ਅੱਡ ਰਹਿ ਗਿਆ, ਉਹ ਤਾਂ ਵਿਧਾਨ ਸਭਾ ਦਾ ਇਲੈਕਸ਼ਨ ਹੈ।
ਹੂੰ ਦਿੱਲੀ ਵਾਲੇ ਪਾਸੇ, ਫਿਰ ਇੱਧਰ ਵਾਲੇ ਪਾਸੇ ਹੋਣਾ। ਜੀ।
ਸਥਾਨਕ ਸਰਕਾਰਾਂ ਦਾ ਜਾਂ ਪੰਚਾਇਤੀ ਇਲੈਕਸ਼ਨ ਜਿਹੜਾ ਹੁੰਦਾ ਨਾ, ਉਹ ਲੋਕਾਂ ਦੀ ਕਿਤੇ ਨਾ ਕਿਤੇ ਸੰਕੇਤਕ ਆਵਾਜ਼ ਹੁੰਦਾ ਹੈ ਕਿ ਲੋਕ ਹੁਣ ਕਿਸ ਐਂਗਲ ਤੋਂ ਸੋਚ ਰਹੇ ਨੇ, ਕਿਸ ਪੱਖ ਤੋਂ ਸੋਚ ਰਹੇ ਨੇ, ਕਿੱਦਾਂ ਤੁਹਾਡੀ ਪਰਫਾਰਮੈਂਸ ਨੂੰ ਲੈ ਰਹੇ ਨੇ।
ਹੂੰ ਜੀ।
ਤਾਂ ਇਹ ਹਿਸਾਬ ਕਿਤਾਬ ਹੈ ਜਿਹੜਾ ਕਿ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ ਵੀ ਕੀ ਹੋਇਆ ਸੀ, ਕਿੰਨੇ ਆਜ਼ਾਦ ਜਿੱਤੇ ਉੱਥੇ ਵੀ।
ਹੂੰ
ਤਾਂ ਜਿਹੜੇ ਆਜ਼ਾਦ ਇਸ ਵੇਲੇ ਅੱਗੇ ਆ ਰਹੇ, ਉਹਦਾ ਕਾਰਨ ਵੱਡਾ ਇਹ ਆ ਕਿ ਰਵਾਇਤੀ ਰਾਜਨੀਤੀ ਚੋਂ ਨਿਰਾਸ਼ਤਾ ਲੋਕਾਂ ਨੂੰ ਮਿਲੀ ਆ।
ਹੂੰ
ਤੇ ਆਉਣ ਵਾਲੇ ਸਮੇਂ 'ਚ ਫਿਰ ਵੱਡੇ ਪੱਧਰ ਤੇ ਵੱਡੇ ਇਲੈਕਸ਼ਨਾਂ 'ਚ ਵੀ ਆਪਾਂ ਵੇਖ ਸਕਦੇ ਹਾਂ ਕਿ ਆਜ਼ਾਦ ਉਮੀਦਵਾਰ, ਕਿਉਂਕਿ ਪਾਰਟੀਆਂ ਪ੍ਰਤੀ ਜ਼ਿਆਦਾ ਨਿਰਾਸ਼ਤਾ ਹੈ ਲੋਕਾਂ ਦੀ, ਪਾਰਟੀ ਸਿਸਟਮ 'ਚ ਕਿਤੇ ਨਾ ਕਿਤੇ ਨਿਗਾਰ ਆਇਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਕਲੇਸ਼ ਹੈ, ਕੋਈ ਕਰਪਸ਼ਨ ਹੈ, ਕੋਈ ਕੁਝ ਹੈ, ਕੋਈ ਕੁਝ ਹੈ।
ਜੀ ਜੀ ਹੂੰ ਬਿਲਕੁਲ। ਹੂੰ
ਤੇ ਵਿਅਕਤੀਗਤ ਤੌਰ ਤੇ ਕਈ ਵਾਰ ਅੱਛਾ ਬੰਦਾ ਜਿਹੜਾ ਉਹ ਲੋਕਾਂ ਨੂੰ ਲੁਭਾ ਜਾਂਦਾ ਕਿ ਹਾਂ ਯਾਰ ਠੀਕ ਆ ਬਈ, ਇੱਧਰ ਉੱਧਰ ਵੋਟ ਸੁੱਟਣ ਨਾਲੋਂ ਇਹਨੂੰ ਪਾ ਦਿਓ, ਕਿਉਂਕਿ ਉਹਦਾ ਆਪਣਾ ਅਕਸ ਇਦਾਂ ਦਾ ਹੁੰਦਾ।
ਹੂੰ ਹੂੰ ਇਹਨੂੰ ਪਾ ਦਿਓ, ਬਿਲਕੁਲ। ਜੀ।
ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਦਾਂ ਵੇਖਣ ਨੂੰ ਮਿਲੇਗਾ। ਪਰ ਆਮ ਆਦਮੀ ਪਾਰਟੀ ਵਾਸਤੇ ਝਟਕੇ ਆ, ਇਹਨਾਂ ਨੂੰ ਸਮਝਣਾ ਪਵੇਗਾ ਕਿ ਲੋਕ ਕਿਸ ਤਰ੍ਹਾਂ ਸੋਚ ਆਪਣੀ ਬਦਲ ਰਹੇ ਆ।
ਹੂੰ ਜੀ ਜੀ ਬਿਲਕੁਲ।
ਹਾਲੇ ਸਮਾਂ ਹੈ ਇਹਨਾਂ ਕੋਲ, ਲਗਭਗ ਸਾਲ ਡੇਢ ਸਾਲ ਦਾ ਸਮਾਂ ਹੈ, ਠੀਕ ਹੈ ਜੀ, ਸਾਲ ਡੇਢ ਸਾਲ ਠੋਕੇ ਲਾ ਲੈਣ ਤਾਂ ਹੋ ਸਕਦਾ ਕਿ ਰਿਕਵਰੀ ਹੋ ਜਾਵੇ, ਠੀਕ ਹੈ ਨਾ ਜੀ।
ਹੂੰ ਜੀ ਜੀ
ਤੇ ਜੇ ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਜਨਤਾ ਜਿਹੜੀ ਇਹ ਪਬਲਿਕ ਹੈ, ਸਭ ਜਾਣਤੀ ਹੈ, ਤਾਂ ਫਿਰ ਉਹ ਗਾਣਾ ਜਿਹੜਾ ਉਹ ਫਿੱਟ ਬਹਿ ਜਾਂਦਾ ਜੀ।
ਚਲੋ ਲੱਗੇ ਤੇ ਹੋਏ ਨੇ। ਹੂੰ ਹੂੰ ਜੀ, ਉਹਨਾਂ ਨੇ ਫਿਰ ਨਤੀਜੇ ਆਪਣੇ ਸਾਹਮਣੇ ਕਰ ਦੇਣੇ ਆ। ਪਰ ਖੈਰ ਇਹ ਵੀ ਲੱਗੇ ਹੋਏ ਨੇ ਭਾਈ, ਆਪਾਂ ਤਾਂ ਦੋ ਚਾਰ ਦਿਨਾਂ ਤੋਂ ਇਹੀ ਦੇਖ ਰਹੇ ਹਾਂ ਕਿ ਅਕਸ ਜਿਹੜਾ ਸੁਧਾਰਨ ਵਾਸਤੇ ਹੀ ਲੱਗੇ ਹੋਏ ਨੇ।